ਬਟਾਲਾ ਸ਼ਹਿਰ ਦੇ ਤਮਾਮ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਔਰ ਸੋਸ਼ਲ ਮੀਡੀਆ ਦੇ ਜਿੰਨੇ ਵੀ ਸਾਡੇ ਸਮਾਜ ਦੇ ਪੱਤਰਕਾਰ ਆਏ ਹਨ, ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਅੱਜ ਦਾ ਜੋ ਬਟਾਲਾ ਸ਼ਹਿਰ ਦੇ ਵਿੱਚ as a chairman improvement trust ਦੀ ਜ਼ਿੰਮੇਵਾਰੀ ਮੈਨੂੰ ਪਾਰਟੀ ਵੱਲੋਂ ਸੌਂਪੀ ਗਈ ਹੈ, ਔਰ ਜਿਸ ਦੇ ਵਿੱਚ ਸਾਡੇ ਮਹਿਬੂਬ ਨੇਤਾ, ਸਾਡੇ ਦਿਲਾਂ ਦੀ ਧੜਕਣ, ਸਾਡੇ ਐਮਐਲਏ ਸ਼ੈਰੀ ਕਲਸੀ ਜੀ, ਜਿਨ੍ਹਾਂ ਦੀ ਸਿਫਾਰਿਸ਼ ਦੇ ਨਾਲ ਹੀ ਇਹ ਮੈਂ ਜ਼ਿੰਮੇਵਾਰੀ ਸੰਭਾਲਣੇ ਜਾ ਰਿਹਾ, ਔਰ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਔਰ ਮੈਂ ਉਹਨਾਂ ਦੀਆਂ ਭਾਵਨਾ ਨੂੰ ਸਮਝਦਾ ਹੋਇਆ, ਜੋ ਉਹਨਾਂ ਦੇ ਮਨ ਦੇ ਵਿੱਚ ਸੁਪਨੇ, ਜੋ ਵਲਵਲੇ ਹਨ ਬਟਾਲਾ ਸ਼ਹਿਰ ਨੂੰ ਖੂਬਸੂਰਤ ਬਣਾਉਣ ਦੇ, ਮੈਂ ਦੋ ਸਾਲ ਜਾਂ ਜਿੰਨਾ ਵੀ ਮੈਨੂੰ ਸਮਾਂ ਮਿਲਿਆ, ਮੈਂ ਤਨ, ਮਨ ਔਰ ਧਨ ਦੇ ਨਾਲ ਇਸ ਸ਼ਹਿਰ ਨੂੰ ਖੂਬਸੂਰਤ ਬਣਾ ਕੇ ਉਹਨੇ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੀ ਕੋਸ਼ਿਸ਼ ਕਰਾਂਗਾ।
ਚੌਹਾਨ ਸਾਹਿਬ, ਚੌਹਾਨ ਸਾਹਿਬ, ਜ਼ਿੰਮੇਵਾਰੀ ਵੱਡੀ ਆ ਤੇ ਚੁਣੌਤੀਆਂ ਵੀ ਵੱਡੀਆਂ ਰਹਿਣਗੀਆਂ।
ਸੋ ਦੇਖੋ, ਗੱਲ ਇਹ ਹੈ ਕਿ ਕੋਈ ਚੁਣੌਤੀ ਵੱਡੀ ਨਹੀਂ ਹੁੰਦੀ। ਜਦੋਂ ਬੰਦਾ ਫਾਈਟ ਮੈਦਾਨ 'ਚ ਉਤਰ ਜਾਂਦਾ ਨਾ, ਫਿਰ ਆਰ ਪਾਰ ਦੀ ਲੜਾਈ ਕੀ ਹੋ ਜਾਏਗਾ? ਸਾਂਭਾਂਗੇ ਚੁਣੌਤੀਆਂ ਨੂੰ, ਕੋਈ ਗੱਲ ਨਹੀਂ।
ਅਸੂਲ ਬੜੇ ਪੱਕੇ ਨੇ ਆਮ ਆਦਮੀ ਪਾਰਟੀ ਦੇ, ਜਿਹੜਾ ਕੰਮ ਨਾ ਕਰੇ, ਆਮ ਆਦਮੀ ਪਾਰਟੀ ਦੇ ਅਸੂਲ ਬੜੇ ਪੱਕੇ ਨੇ, ਜਿਹੜਾ ਕੰਮ ਨਾ ਕਰਕੇ ਵਿਖਾਵੇ ਉਹਨੂੰ ਸੀਟ ਤੋਂ ਲਾਹ ਵੀ ਦਿੰਦੇ ਛੇਤੀ।
ਪਿੱਛੇ ਲੀਡਰ ਬੜਾ ਸਟਰੋਂਗ ਹੈ ਮੇਰਾ। ਬਿਲਕੁਲ ਲਾਣਾ ਵੀ ਚਾਹੀਦਾ। ਮੈਂ ਕਹਿੰਦਾ ਕਿ ਇਹ ਜਿਹੜਾ ਇਸੇ ਨਹੀਂ, ਹਰ ਬਿਜ਼ਨਸ ਦੇ ਵਿੱਚ ਔਰ ਹਰ ਕਿੱਤੇ ਦੇ ਵਿੱਚ ਰੂਲ ਹੋਣਾ ਚਾਹੀਦਾ।
ਚੌਹਾਨ ਸਾਹਿਬ, ਤੁਸੀਂ ਇਸੇ ਸ਼ਹਿਰ ਦੇ ਜੰਮਪਲ ਹੋ ਔਰ ਇਸੇ ਹੀ ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਬਣੇ।
ਹਾਂਜੀ,
ਇਹਦਾ ਕੰਮ ਹੀ ਨਗਰ ਨੂੰ ਸੁਧਾਰਨਾ। ਕਿਹੜਾ ਬਲੂਪ੍ਰਿੰਟ ਤਿਆਰ ਕੀਤਾ ਤੇ ਕੀ ਸ਼ਹਿਰ ਦਾ ਐਨਾਲਿਸਿਸ ਕੀਤਾ ਕਿ ਜਿਹੜਾ ਐਮਐਲਏ ਸਾਹਿਬ ਦੀ ਮਦਦ ਦੇ ਨਾਲ ਉਹ ਕੰਮਾਂ ਦੀ ਸ਼ੁਰੂਆਤ ਕੀਤੀ ਜਾਏਗੀ?
ਦੇਖੋ, ਸਭ ਤੋਂ ਪਹਿਲਾਂ ਤੇ ਇੱਕ ਚੀਜ਼ ਦੀ ਬਹੁਤ ਕਮੀ ਸੀ ਕਿ ਡਿਵੈਲਪਮੈਂਟ ਹੁੰਦੀ ਪੈਸੇ ਨਾਲ, ਔਰ ਪੈਸਾ ਵੀ ਜੋ ਕਮੀ ਹੈ ਉਹਦੇ ਕਾਰਨ ਵੀ ਡਿਵੈਲਪਮੈਂਟ ਨਹੀਂ ਹੋ ਸਕੀ। ਲੇਕਿਨ ਐਮਐਲਏ ਸਾਹਿਬ ਨੇ ਜਿਹੜਾ ਤਿੰਨ ਸਾਲ ਦਾ ਸਮਾਂ ਬੀਤਿਆ, ਮੈਨੂੰ ਪਤਾ ਕਿਸ ਤਰ੍ਹਾਂ ਪੈਸੇ ਲਿਆ ਲਿਆ ਕੇ ਇੱਥੋਂ ਦੇ ਚੌਂਕ, ਇੱਥੋਂ ਦੀਆਂ ਸੜਕਾਂ, ਇੱਥੋਂ ਦੀਆਂ ਲਾਈਟਾਂ, ਬਹੁਤ ਕੁਝ ਕੀਤਾ ਹੈ। ਔਰ ਆਉਣ ਵਾਲਾ ਸਮਾਂ ਜਿਹੜਾ, ਜਿੰਨੀਆਂ ਵੀ ਇੰਪਰੂਵਮੈਂਟ ਟਰੱਸਟ ਦੀਆਂ ਸਕੀਮਾਂ ਹਨ, ਸਮਾਂ ਜਿਹੜਾ ਫਿਊਚਰ ਸਾਡਾ ਬਰਾਈਟ ਹੈ, ਇਹ 'ਚ ਚਿੰਤਾ ਕਰਨ ਦੀ ਲੋੜ ਨਹੀਂ। ਬਹੁਤ ਪੈਸਾ ਵੀ ਆਏਗਾ, ਸਭ ਕੁਝ ਠੀਕ ਹੋਏਗਾ ਔਰ ਡਿਵੈਲਪਮੈਂਟ ਵੀ ਬਹੁਤ ਅੱਛੀ ਹੋਏਗੀ।
ਨਗਰ ਨਿਗਮ ਕਿਤੇ ਨਾ ਕਿਤੇ ਰਾਹ ਦਾ ਰੋੜਾ ਜ਼ਰੂਰ ਬਣਦੀ ਹੈ ਜੀ ਬਟਾਲੇ ਦੀ ਡਿਵੈਲਪਮੈਂਟ ਵਿੱਚ, ਉਹ ਵੀ ਵੱਡੀ ਚੁਣੌਤੀ ਰਹੇਗੀ।
ਕੋਈ ਨਹੀਂ, ਜਿਹੜਾ ਰੋੜਾ ਬਣਿਆ ਬਣ ਗਿਆ, ਹੁਣ ਨਗਰ ਨਿਗਮ ਵੀ ਬਦਲਣ ਵਾਲੀ ਹੈ, ਚਿੰਤਾ ਨਾ ਕਰੋ ਉਹਦੀ ਵੀ, ਤੁਸੀਂ ਛੱਡ ਦਿਓ ਤੁਸੀਂ। ਆਹ ਉਹ ਵੀ।
ਐਮਐਲਏ ਸਾਹਿਬ ਨੂੰ ਦਿਓ ਜੀ ਮਾਈਕ। ਕੀ ਦੇਖਿਆ ਜੀ?
ਪਹਿਲਾਂ ਤੇ ਮੈਂ ਬਟਾਲਾ ਵਾਸੀਆਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ, ਕਿਉਂਕਿ ਅੱਜ ਇੰਪਰੂਵਮੈਂਟ ਟਰੱਸਟ ਦੇ ਜਿਹੜੇ ਚੇਅਰਮੈਨ ਯਸ਼ਪਾਲ ਚੌਹਾਨ ਜੀ, ਜਿਨ੍ਹਾਂ ਨੂੰ ਅੱਜ ਕੁਰਸੀ ਤੇ ਬਿਠਾਇਆ, ਉਹਨਾਂ ਦੀ ਤਾਜਪੋਸ਼ੀ ਹੋਈ ਹੈ। ਸੋ ਕਹਿਣ ਦਾ ਭਾਵ ਇਹ ਹੈ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਸਾਹਿਬਾਨ ਨੇ, ਇਹ ਸਾਰੇ ਆਮ ਆਦਮੀ ਪਾਰਟੀ ਦੇ ਸਿਪਾਹੀ ਨੇ। ਔਰ ਪਾਰਟੀ ਜਿਹੜੀ ਹੈ ਉਹ ਦੇਖਦੀ ਹੈ ਵੀ ਕਿਹੜਾ ਬੰਦਾ ਅਣਥੱਕ ਹੈ, ਮਿਹਨਤੀ ਹੈ ਔਰ ਪਾਰਟੀ ਲਈ ਲਾਇਲ ਹੈ। ਜਿਹੜਾ ਬੰਦਾ ਆਰਾਮ ਨਾਲ, ਹੌਸਲੇ ਨਾਲ ਚੱਲਦਾ ਹੈ ਤੇ ਪਾਰਟੀ ਲਈ ਮਿਹਨਤ ਕਰਦਾ ਹੈ, ਪਾਰਟੀ ਉਹਨੂੰ ਹਮੇਸ਼ਾ ਤਗੜਾ ਕਰਦੀ ਹੈ। ਸੋ ਮੈਂ ਅੱਜ ਦੇ ਦਿਨ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ, ਕਿਉਂਕਿ ਦੁੱਖ ਇਸ ਗੱਲ ਦਾ ਹੈ ਮਨ ਭਰੇ ਨਾ ਇਹ ਗੱਲ ਕਹਿਣੀ ਪੈਂਦੀ ਆ ਵੀ ਪਚੱਤਰ ਸਾਲ ਬਟਾਲਾ ਪਛੜਿਆ ਰਹਿ ਗਿਆ, ਪਰ ਅੱਜ ਬਟਾਲੇ ਦਾ ਨਾਮ ਜਿਹੜਾ ਕਿਤੇ ਨਾ ਕਿਤੇ ਫਿਰ ਜਿਹੜਾ ਉੱਪਰਲੇ ਸਿਖਰਾਂ ਨੂੰ ਵਧਦਾ ਹੋਇਆ ਨਜ਼ਰ ਆ ਰਿਹਾ। ਅੱਜ ਇਹ ਤਾਜਪੋਸ਼ੀ ਹੋ ਗਏ ਜੀ। ਉਸ ਤੋਂ ਬਾਅਦ ਮਾਰਕੀਟ ਕਮੇਟੀ ਜਿਹੜੀ ਹੈ, ਉਹ ਵੀ ਜਿਹੜਾ ਸਾਡਾ ਮਾਨਿਕ ਮਹਿਤਾ ਚੇਅਰਮੈਨ ਬਣਿਆ, ਉਹ ਵੀ ਸ਼ਨੀਵਾਰ ਨੂੰ ਉਹਦੀ ਵੀ ਜਿਹੜੀ ਤਾਜਪੋਸ਼ੀ ਹੋਣ ਜਾ ਰਹੀ ਹੈ। ਸੋ ਕਹਿਣ ਦਾ ਭਾਵ ਹਰ ਕੰਮ ਨੂੰ ਸਮਾਂ ਲੱਗਦਾ ਔਰ ਤੁਹਾਨੂੰ ਆਪ ਬਤੌਰ ਦੇਖਣ ਨੂੰ ਨਜ਼ਰ ਆਊਗਾ। ਜਿਸ ਦਿਨ ਮੈਂ ਐਮਐਲਏ ਬਣਿਆ, ਉਦੋਂ ਬਟਾਲੇ ਦੀ ਕੰਡੀਸ਼ਨ ਕੀ ਸੀ? ਮੈਂ ਤੁਹਾਨੂੰ ਸਾਰੇ ਮਾਧਿਅਮ ਰਾਹੀਂ ਮੈਂ ਪੁੱਛਣਾ ਚਾਹੁੰਦਾ ਲੋਕਾਂ ਨੂੰ ਵੀ ਵੀ ਜਿੱਦਣ ਐਮਐਲਏ ਬਣਿਆ, ਮੈਨੂੰ ਇੱਕ ਗੱਲ ਦੱਸ ਦਿਓ ਵੀ ਕਿਹੜਾ ਰੋਡ ਜਿਹੜਾ ਸੀ ਸਹੀ ਸੀ? ਹਰ ਰੋਡ ਹੀ ਜਿਹੜਾ ਸੀ ਉਹ ਪੱਟਿਆ ਪਿਆ ਸੀ। ਪਰ step by step, step by step ਅੱਜ ਬਟਾਲਾ ਜਿਹੜਾ ਉਹ ਲੀਹਾਂ ਤੇ ਆ ਰਿਹਾ, ਤਰੱਕੀ ਦੀਆਂ ਲੀਹਾਂ ਤੇ ਆ ਰਿਹਾ। ਹੋਰ ਵੀ ਜਿਹੜੇ ਨੇ ਉਪਰਾਲੇ ਵੱਡੇ ਹੋਣ ਜਾ ਰਹੇ ਨੇ ਔਰ ਬਹੁਤ ਵਧੀਆ ਜਿਹੜਾ ਮੈਂ ਇਹ ਕਹਿ ਸਕਦਾ ਵੀ ਬਟਾਲੇ ਦੀ ਨੁਹਾਰ ਬਦਲ ਕੇ ਬਟਾਲੇ ਨੂੰ ਤਰੱਕੀ ਤੇ ਲੈ ਕੇ ਜਾਵਾਂਗੇ ਜੀ।
ਤਹਿਸੀਲ ਦਾ ਕਦੋਂ ਤੱਕ ਕਰ ਰਹੇ ਹੋ ਜੀ ਉਦਘਾਟਨ?
ਉਹ ਵੀ ਤਿਆਰੀ ਹੈ ਜੀ, ਤਹਿਸੀਲ ਦੀ ਵੀ ਤਿਆਰੀ ਹੈ। ਥੋੜਾ ਜਿਹਾ ਮੇਰੇ ਕਿਉਂਕਿ ਉੱਥੇ ਤਹਿਸੀਲ ਦੇ ਵਿੱਚ ਦੋ ਸੌ ਦੇ ਕਰੀਬ ਜਿਹੜੇ ਕੰਮ ਕਰ ਰਹੇ ਨੇ, ਉੱਥੋਂ ਦੀ ਮੈਂ ਕਹਿ ਸਕਦਾ ਉਹਨਾਂ ਦੇ ਘਰ ਦੇ ਪਰਿਵਾਰਾਂ ਦੀ ਰੋਜੀ ਰੋਟੀ ਚੱਲ ਰਹੀ ਹੈ। ਉਹ ਪਰਿਵਾਰ ਸਾਰੇ ਮੇਰੇ ਕੋਲ ਆਏ ਸੀ, ਉਹ ਉਹਨਾਂ ਨੇ ਥੋੜਾ ਜਿਹਾ ਦੱਸਿਆ ਵੀ ਸਾਡੀ ਰੋਟੀ ਬੰਦ ਹੋ ਜਾਊਗੀ ਜੀ, ਤੇ ਮੈਂ ਉਹਨਾਂ ਕਰਕੇ ਥੋੜਾ ਜਿਹਾ ਹੁਣ ਡਿਲੇ ਰੱਖਿਆ ਵਾ। ਉਹ ਵੀ ਜਦੋਂ ਡੀਸੀ ਸਾਹਿਬ ਸਾਡੇ ਨਵੇਂ ਕੁਰਸੀ ਤੇ ਬੈਠਦੇ ਨੇ, ਉਹਨਾਂ ਦਾ ਵੀ ਆਪਾਂ ਇਸ਼ੂ ਜਿਹੜਾ ਹੱਲ ਕਰਕੇ ਉਹਨਾਂ ਦੀ ਵੀ ਰੋਟੀ ਨੂੰ ਇਹ ਆ ਵੀ ਰੁਜ਼ਗਾਰ ਨਾ ਕਿਸੇ ਦੀ ਜਾਣਾ ਜਾਣਾ ਚਾਹੀਦਾ ਰੁਜ਼ਗਾਰ, ਉਹਦੇ ਕਰਕੇ ਥੋੜਾ ਵੇਟ ਕਰ ਰਹੇ। ਬਾਕੀ ਤਹਿਸੀਲ ਕੰਪਲੈਕਸ ਰੈਡੀ ਆ, ਬਟਾਲੇ ਵਾਲਿਆਂ ਨੂੰ ਚੰਦ ਦਿਨਾਂ ਦੇ ਵਿੱਚ ਵਿੱਚ ਨਵੀਂ ਤਹਿਸੀਲ ਦਾ ਜਿਹੜਾ ਚਿਹਰਾ ਵੇਖਣ ਨੂੰ ਮਿਲੂਗਾ
ਐਮਐਲਏ ਸਾਹਿਬ, ਜਿਹੜੀ ਕੱਲ ਕਾਰਵਾਈ, ਉਸ ਤੋਂ ਬਾਅਦ ਅੱਜ ਲੋਕ ਸਭਾ ਦੇ ਵਿੱਚ ਵੀ, ਔਰ ਕੱਲ ਬਿਕਰਮ ਮਜੀਠੀਆ ਹੋਰੀਂ, ਅਕਾਲੀ ਦਲ ਸਾਰਾ ਹੀ ਟੋਟਲ ਆਪੋਜੀਸ਼ਨ ਜਿਹੜੀ ਆ ਆਮ ਆਦਮੀ ਪਾਰਟੀ ਤੇ ਤੰਜ ਕੱਸਦੀ ਪਈ ਆ ਕਿ ਕਿਸਾਨਾਂ ਦੇ ਨਾਲ ਧੱਕਾ ਹੋ ਗਿਆ।
ਜੀ। ਦੇਖੋ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਜੀ ਕਿਸਾਨਾਂ ਪ੍ਰਤੀ। ਮੈਂ ਵੀ ਕਿਸਾਨ ਹਾਂ, ਅਸੀਂ ਵੀ ਕਿਸਾਨਾਂ ਦੇ ਹਮਾਇਤੀ ਹਾਂ, ਪਰ ਸਾਡੀ ਲੜਾਈ ਸੈਂਟਰ ਨਾਲ। ਅਸੀਂ ਅੱਜ ਤੰਗੀ ਕਿਹਨੂੰ ਆ ਰਹੀ ਹੈ, ਰਾਹ ਬੰਦ ਨੇ, ਦਿੱਕਤਾਂ ਕਿਹਨਾਂ ਨੂੰ ਆ ਰਹੀਆਂ ਨੇ? ਆਪਣੇ ਪੰਜਾਬੀਆਂ ਨੂੰ। ਲੜਾਈ ਤੇ ਸਾਡੀ ਸੈਂਟਰ ਨਾਲ ਵਾ, ਪਰ ਜੇ ਤੰਗੀਆਂ ਹੀ ਆਪਣੇ ਆਪ ਨੂੰ ਦੇਈ ਜਾਵਾਂਗੇ ਆਪਾਂ ਤੇ ਕਿਸ ਤਰ੍ਹਾਂ ਸਰਵਾਈਵ ਕਰਾਂਗੇ? ਸੋ ਇਹੋ ਬੇਨਤੀ ਆ, ਅਸੀਂ ਕਹਿੰਦੇ ਆ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਣਾ, ਪਰ ਜੇ ਰਾਹ ਹੀ ਬੰਦ ਕਰ ਦਿਆਂਗੇ, ਕਿਹੜੀ ਇੰਡਸਟਰੀ ਪੰਜਾਬ ਆਊਗੀ ਜੀ? ਕਿਹੜਾ ਬਿਜ਼ਨਸਮੈਨ ਜਿਹੜਾ ਜੀ ਉਹ ਪੰਜਾਬ ਦੇ ਵਿੱਚ ਆਊਗਾ ਜੀ? ਕਿਉਂਕਿ ਇਹ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਕਹਿੰਦੇ ਆ ਬਣਾਉਣਾ, ਸਾਡਾ ਸਾਥ ਦਿਓ। ਆਪਾਂ ਇਹ ਨਾ ਕਰੀਏ ਵੀ ਆਪਣੇ ਹੀ ਪੰਜਾਬ ਦੇ ਨੌਜਵਾਨ, ਅਸੀਂ ਕਹਿੰਦੇ ਰੁਜ਼ਗਾਰ ਦੇਣਾ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨਾ, ਪਰ ਜੇ ਇਹ ਕਮੀਆਂ ਤੋਂ ਦੂਰ ਹਟਾਂਗੇ, ਠੀਕ ਹੈ, ਮੰਗਾਂ ਨੇ, ਹੱਕ ਨੇ, ਸਰਕਾਰ ਨਾਲ ਖਲੋਤੀ ਹੈ, ਪਰ ਸਾਡੀ ਸੈਂਟਰ ਨਾਲ ਲੜਾਈ ਹੈ, ਅਸੀਂ ਆਪਣਾ ਘਰ ਨਾ ਨਾ ਖਰਾਬ ਕਰੀਏ। ਸੋ
ਵਿਕਰਮ ਮਜੀਠੀਆ ਕਹਿੰਦੇ ਬੀ ਟੀਮ ਆਮ ਆਦਮੀ ਪਾਰਟੀ
ਉਹਦਾ ਮੈਨੂੰ ਇੱਕ ਗੱਲ ਦੱਸਿਓ, ਬਿਕਰਮ ਮਜੀਠੀਆ ਉਹਨੂੰ ਸੁਣਦਾ ਕੌਣ? ਉਹ ਹਰ ਉਹ ਭਾਵੇਂ ਮੇਰੇ ਹਿਸਾਬ ਨਾਲ ਕਿਤੇ ਜਾਂਦਿਆਂ ਜਾਂਦਿਆਂ ਕਿਤੇ ਰਾਹ 'ਚ ਕਿਤੇ ਐਕਸੀਡੈਂਟ ਹੋ ਜੇ, ਕਿਤੇ ਕੁੱਤਾ ਕੱਤਾ ਵੀ ਮਰ ਜੇ, ਭਾਵੇਂ ਹੋ ਸਕਦਾ ਉਹਦੇ ਤੇ ਵੀ ਲਾਈਵ ਹੋ ਜੇ। ਉਹਦਾ ਕੰਮ ਹੀ ਇਹ। ਹੁਣ ਲੋਕਾਂ ਨੇ ਉਹਨੂੰ ਵਿਹਲੇ ਕਰਤਾ। ਇਹ ਮੁੱਛਾਂ ਨੂੰ ਵੱਟ ਚਾੜਦਾ ਸੀ, ਕੀ ਕਹਿੰਦਾ ਸੀ? ਕਹਿੰਦਾ ਸੀ ਵੀ ਮੈਂ ਜਾਊਂਗਾ ਜੀ ਉੱਥੇ ਜਿੱਥੇ ਸਿੱਧੂ ਦੇ ਮੁਕਾਬਲੇ ਜਿੱਤ ਕੇ ਆਊਂਗਾ। ਲੋਕਾਂ ਨੇ ਜਵਾਬ ਦਿੱਤਾ, ਅਸੀਂ ਕੌਣ ਹੁੰਦੇ ਆ, ਅਸੀਂ ਤੇ ਨਿਮਾਣੇ ਆ। ਬਸ ਦੁੱਖ ਇਸ ਗੱਲ ਦਾ, ਅਸੀਂ ਆਮ ਘਰਾਂ 'ਚ ਉੱਠੇ ਆ। ਫਰਕ ਇਹ ਹੈ, ਇਹ ਪੁਰਾਣੇ ਸਿਆਸਤਦਾਨਾਂ 'ਚ ਉੱਠੇ ਨੇ, ਇਹਨਾਂ ਨੂੰ ਜਰਾ ਬੋਲਣ ਚਾਲਣ ਦੇ ਹਿਸਾਬ ਕਿਤਾਬ ਦਾ ਜਰਾ ਜ਼ਿਆਦਾ ਪਤਾ ਹੈ। ਅਸੀਂ ਜਰਾ ਥੋੜੇ ਜਿਹੇ ਸਿੱਧੇ ਸੁੱਧੇ ਹੈਗੇ ਆ, ਸਾਨੂੰ ਘੱਟ ਪਤਾ ਹੈ। ਫਰਕ ਇਹ ਹੈ।
ਮੁੱਖ ਮੰਤਰੀ ਸਾਹਿਬ ਦੀ ਐਨਕ ਨੂੰ ਬੜਾ ਪਸੰਦ ਕਰਦਾ ਜੀ।
ਦੇਖੋ, ਐਨਕ ਨੂੰ ਪਸੰਦ ਕਰਦਾ ਤੇ ਕਰੀ ਜਾਵੇ। ਵੇਖੋ, ਇੱਕ ਗੱਲ ਦੇਖੀ, ਜੇ ਕਿਸੇ ਬੰਦੇ ਨੂੰ ਕੋਈ ਮੈਡੀਕਲ ਪ੍ਰੋਬਲਮ ਹੈ, ਉਹਨੇ ਐਨਕ ਲਾਈ ਹੈ, ਉਹਦੇ ਤੇ ਵੀ ਤੰਜ। ਹੈਰਾਨਗੀ ਦੀ ਗੱਲ ਹੈ, ਇਹ ਪੰਜਾਬ ਦੇ ਮੁੱਦੇ ਆ, ਇਹ ਕੋਈ ਪੰਜਾਬ ਦੀ ਗੱਲ ਹੈ? ਇਹ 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 ਇੱਕ ਮੈਂ ਕਹਿ ਸਕਦਾ ਇਹ ਬਚਕਾਨੀਆਂ ਹਰਕਤਾਂ ਨੇ, ਬਚਕਾਨੀਆਂ।
ਐਮਐਲਏ ਸਾਹਿਬ, ਬਾਈ ਇਲੈਕਸ਼ਨ ਆ ਇੱਕ ਹੋਰ ਲੁਧਿਆਣੇ, ਕਿੱਦਾਂ ਦੇ?
ਜੀ ਬਿਲਕੁਲ ਜੀ, ਲੋਕ ਤਿਆਰ ਬੈਠੇ ਨੇ ਲੁਧਿਆਣੇ, ਲੋਕ ਸਾਥ ਦੇ ਰਹੇ ਨੇ ਔਰ ਵੱਡੀ ਜਿੱਤ ਨਾਲ ਜਿੱਤ ਕੇ ਆਵਾਂਗੇ ਉੱਥੋਂ। ਬਹੁਤ ਵਧੀਆ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ ਉੱਥੇ।
ਐਮਐਲਏ ਸਾਹਿਬ, ਪਟਿਆਲੇ ਦੇ ਵਿੱਚ ਇੱਕ ਕਰਨਲ ਦੇ ਨਾਲ ਤੇ ਉਹਦੇ ਬੇਟੇ ਦੇ ਨਾਲ ਜੋ ਵਾਰਦਾਤ ਹੋਈ, ਉਹਨੂੰ ਲੈ ਕੇ ਵਿਰੋਧੀ ਬਹੁਤ ਤੰਜ ਕੱਸ ਰਹੇ ਨੇ। ਕਹਿੰਦੇ ਨੇ ਕਿ ਜੇਕਰ ਇੱਕ ਕਰਨਲ ਹੀ ਸੇਫ ਨਹੀਂ ਹੈ, ਫੌਜ ਜਿਹਨੂੰ ਲੋਕੀ ਸਤਿਕਾਰ ਦਿੰਦੇ ਨੇ, ਤੇ ਆਮ ਬੰਦਾ।
ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਜੀ, ਇਹ ਵਿਰੋਧੀ ਹਰ ਕੰਮਾਂ 'ਚ ਤੰਜ ਕੱਸਦੇ ਨੇ।
ਹੂੰ
ਆ ਹੁਣ ਚੰਗੇ ਕੰਮ ਹੋ ਰਹੇ ਆ, ਨਸ਼ਿਆਂ ਦੇ ਖਿਲਾਫ ਸਰਕਾਰ ਮੋਢੇ ਨਾਲ ਮੋਢਾ ਲਾ ਕੇ ਖਲੋਤੀ, ਖਲੋਣ ਕਿਉਂ ਨਹੀਂ ਖਲੋਂਦੇ? ਕਰਨ ਵਾਹ ਵਾਹ ਕਿਉਂ ਨਹੀਂ ਕਰਦੇ? ਕਾਰਨ ਕੀ ਹੈ? ਇਹਨਾਂ ਨੂੰ ਚੰਗੀਆਂ ਚੀਜ਼ਾਂ ਸੋਭਾ ਨਹੀਂ ਦਿੰਦੀਆਂ। ਸੋ ਰਹੀ ਗੱਲ ਕਰਨਲ ਦੀ, ਜੋ ਪੁਲਿਸ ਆਪਣੀ ਇਨਕੁਆਇਰੀ ਕਰ ਰਹੀ ਹੈ, ਜੋ ਉਹਨਾਂ 'ਚ ਦੋਸ਼ੀ ਹੋਊਗਾ, ਇਹ ਕੌਣ ਹੁੰਦੇ ਫੈਸਲਾ ਕਰਨ ਵਾਲੇ? ਇਹ ਕੌਣ ਹੁੰਦੇ ਆ ਜਵਾਬ ਦੇਣ ਵਾਲੇ? ਜਵਾਬ ਪੁਲਿਸ ਆਪਣੀ ਕਾਰਵਾਈ ਕਰ ਰਹੀ, ਜਿਹੜਾ ਦੋਸ਼ੀ ਹੋਊਗਾ ਦੋਸ਼ੀ ਪਾਇਆ ਜਾਊਗਾ।
ਐਮਐਲਏ ਸਾਹਿਬ, ਸਰਕਾਰ ਨੂੰ ਤਿੰਨ ਸਾਲ ਹੋ ਗਏ ਨੇ ਤੇ ਇੰਪਰੂਵਮੈਂਟ ਟਰੱਸਟ ਦੇ ਵਿੱਚ ਦੋ ਸਾਲ ਤੋਂ ਆਮ ਆਦਮੀ ਪਾਰਟੀ ਦੇ ਚੇਅਰਮੈਨ ਰਿਹਾ ਤੇ ਹੁਣ ਫਿਰ ਅੱਗੋਂ ਚੌਹਾਨ ਸਾਹਿਬ ਆ ਚੁੱਕੇ ਨੇ।
ਜੀ
ਤੁਹਾਨੂੰ ਬਟਾਲੇ ਦੀ ਇੱਕ ਇੱਕ ਨਸ ਦਾ ਪਤਾ ਹੈ ਕਿ ਕਿੱਥੇ ਕੀ ਪ੍ਰੋਬਲਮ ਹੈ, ਕਿੱਥੇ ਕੀ ਹੋ ਰਿਹਾ ਤੇ ਕਿੱਥੇ ਕਿਵੇਂ ਹੈ।
ਬਿਲਕੁਲ ਜੀ।
ਤੇ ਇਹੋ ਜਿਹਾ ਕਿਹੜਾ ਧਮਾਕਾ ਜਿਹੜਾ ਆਉਣ ਵਾਲੇ ਚੰਦ ਕੁ ਦਿਨਾਂ 'ਚ ਪਤਾ ਲੱਗੇਗਾ ਕਿ ਜਦੋਂ ਚੇਅਰਮੈਨ ਬਦਲੇ ਨੇ, ਚੇਂਜ ਹੋਏ ਨੇ, ਤਾਂ ਬਟਾਲੇ ਸ਼ਹਿਰ ਦੇ ਵਿੱਚ ਕੁਝ ਵਾਕਿਆ ਹੀ ਤੁਸੀਂ ਧਮਾਕੇਦਾਰ।
ਨਹੀਂ ਨਹੀਂ, ਦੇਖੋ ਜੀ, ਇੱਕ ਮੈਂ ਬੇਨਤੀ ਕਰਨੀ ਚਾਹੁੰਦਾ, ਜਿਹੜੇ ਪਹਿਲੇ ਵੀ ਚੇਅਰਮੈਨ ਉਹ ਵੀ ਸਾਡੇ ਚੇਅਰਮੈਨ ਨੇ। ਅੱਜ ਪਾਰਟੀ ਨੇ ਜੇ ਯਸ਼ਪਾਲ ਚੌਹਾਨ ਜੀ ਨੂੰ ਚੇਅਰਮੈਨੀ ਦਿੱਤੀ ਹੈ ਤੇ ਉਹਨਾਂ ਨੂੰ ਨਵੀਂ ਜ਼ਿੰਮੇਵਾਰੀ ਦੇਵਾਂਗੇ। ਅਸੀਂ ਟੀਮ ਹੈ, ਇੱਕ ਪਰਿਵਾਰ ਆ ਜੀ, ਠੀਕ ਆ। ਉਹ ਜਿਹੜੇ ਉਹਨਾਂ ਨੇ ਕੰਮ ਉਲੀਕੇ ਸੀ, ਉਹ ਕੰਮਾਂ ਦੀਆਂ ਹੁਣ ਫਾਈਲਾਂ ਜਿਹੜੀਆਂ ਉਹ ਆਪ ਹੀ ਦੱਸਣਗੇ ਚੌਹਾਨ ਸਾਹਿਬ ਨੂੰ ਵੀ ਆਹ ਕੰਮ ਮੈਂ ਕਰ ਚੁੱਕਿਆ ਤੇ ਹੁਣ ਆਪਾਂ ਆਹ ਕੰਮ ਕਰਨੇ ਨੇ, ਠੀਕ ਹੈ। ਅੱਗੋਂ ਚੌਹਾਨ ਸਾਹਿਬ ਹੁਣ ਆਪਣੀ ਪਲੈਨਿੰਗ ਜਿਹੜੀ ਆ ਉਹ ਵੀ ਐਕਸਪਲੇਨ ਕਰਨਗੇ। ਬਾਕੀ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਸਾਡਾ ਇੰਪਰੂਵਮੈਂਟ ਟਰਸਟ ਜਿਹੜਾ ਜਿਸ ਦਿਨ ਮੈਂ ਆਇਆ ਸੀ ਉਸ ਦਿਨ ਇਹ ਖਾਲੀ ਪਿਆ ਸੀ। ਉਸ ਦਿਨ ਅਫਸਰ ਸਾਹਿਬਾਨ ਵੀ ਖਲੋਤੇ ਨੇ, ਇਹਨਾਂ ਦੀਆਂ ਤਨਖਾਹਾਂ ਵੀ ਨਹੀਂ ਦਿੱਤੀਆਂ ਗਈਆਂ, ਪਰ ਅੱਜ ਉਹੀ ਇੰਪਰੂਵਮੈਂਟ ਟਰਸਟ ਹੈ। ਅੱਜ ਪਰਮਾਤਮਾ ਦੀ ਕਿਰਪਾ ਨਾਲ ਕਰੋੜਾਂ ਰੁਪਈਆ ਆ ਗਿਆ।
ਐਮਐਲਏ ਸਾਹਿਬ, ਯੁੱਧ ਨਸ਼ੇ ਵਿਰੁੱਧ ਬਟਾਲੇ ਸ਼ਹਿਰ ਨੂੰ ਬੜੀ ਵੱਡੀ ਤਰੱਕੀ ਮਿਲੀ।
ਜੀ
ਪਹਿਲਾਂ ਕਰੋੜਾਂ ਰੁਪਈਆਂ ਦੀਆਂ ਪ੍ਰਾਪਰਟੀਆਂ ਫਰੀਜ਼ ਕਰ ਦਿੱਤੀਆਂ, ਅੱਜ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ।
ਜੀ
ਪੀਲਾ ਪੰਜਾ ਉਹਨਾਂ ਲੋਕਾਂ ਦੇ ਖਿਲਾਫ ਚੱਲਣ ਜਾ ਰਿਹਾ ਜਿਹੜੇ ਲੋਕਾਂ ਨੇ ਨਜਾਇਜ਼ ਪ੍ਰਾਪਰਟੀਆਂ ਬਣਾਈਆਂ ਦੀਆਂ ਜਾਂ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਕੀਤੇ। ਇਹਦੇ ਤੇ ਵਿਰੋਧੀਆਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤੁਹਾਨੂੰ ਇੱਕੋ ਬੇਨਤੀ ਕਰਨੀ ਚਾਹੁੰਦਾ, ਜਿਨ੍ਹਾਂ ਨੇ ਗਲਤ ਕੰਮਾਂ ਨਾਲ ਆਪਣੇ ਮਹਿਲ ਉਸਾਰੇ ਨੇ, ਕਾਲੇ ਕੰਮਾਂ ਨਾਲ ਮਹਿਲ ਉਸਾਰੇ ਨੇ, ਉਹ ਕਾਲਕ 'ਚ ਹੀ ਜਾਣਗੇ। ਸੋ ਮੈਂ ਇਹੋ ਬੇਨਤੀ ਕਰਦਾ, ਅੱਜ ਵੀ ਮੈਂ ਅਕਸਰ ਜਦੋਂ ਵੀ ਗਿਆ ਮੈਂ ਇਹੋ ਕਹਿੰਦਾ ਰਿਹਾ ਵੀ ਯਾਰ ਆਪਾਂ ਆਪਣੇ ਨੌਜਵਾਨਾਂ ਨੂੰ, ਬੱਚਿਆਂ ਨੂੰ ਗਲਤ ਰਸਤੇ ਤੋਂ ਹਟਾ ਕੇ ਉਹਨਾਂ ਨੂੰ ਚੰਗੇ ਰਸਤੇ ਤੇ ਪਾਈਏ, ਉਹਨਾਂ ਨੂੰ ਉਹਨਾਂ ਨੂੰ ਜਿਹੜਾ ਆਪਣਾ ਪੰਜਾਬ ਤਰੱਕੀ 'ਚ ਜਾਵੇ। ਪਰ ਹੁਣ ਜਿਹੜੇ ਗਲਤ ਅਨਸਰ ਹਟਦੇ ਨਹੀਂ, ਫਿਰ ਉਹਨਾਂ ਦੇ ਵਾਰੀ ਤੇ ਫਿਰ ਸਖਤੀ ਤੇ ਕਰਨੀ ਪੈਣੀ ਹੈ ਕਿ ਨਹੀਂ?
Thank you.
ਸੋ ਕਹਿਣ ਦਾ ਭਾਵ ਵਧੀਆ ਜਿਹੜਾ ਰਿਜ਼ਲਟ ਤੁਹਾਨੂੰ ਵੇਖਣ ਨੂੰ ਮਿਲੂਗਾ। ਠੀਕ ਹੈ ਜੀ, ਓਕੇ ਜੀ।